ਜਿਹੜੇ ਕਰਿਆਨੇ ਵਾਲੇ ਕੁਛ ਕੋਲੋਂ, ਮੈਂ ਸਾਰੇ ਲੋਕਾਂ ਨੂੰ ਨਹੀਂ ਮੰਨਦਾ, ਕੁਛ ਇੱਕ ਲੋਕ ਹੈਗੇ ਨੇ ਜਿਹੜੇ ਜਿਹੜੀ ਆਪਦਾ ਵਿੱਚੋਂ ਵੀ ਅਵਸਰ ਲੱਭਦੇ ਨੇ।
ਪੰਜਾਬ ਦੀ ਜਨਤਾ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਜੀ, ਗੌਰਮੈਂਟ ਵੱਲੋਂ ਪੁਖਤਾ ਪ੍ਰਬੰਧ ਨੇ, ਤੇਲ ਕੰਪਨੀਆਂ ਵੱਲੋਂ ਪੂਰੀ ਤੇਲ ਦੀ ਨਿਰਵਿਘਨ ਸਪਲਾਈ ਹੈਗੀ ਹੈ ਜੀ। ਕਿਸੇ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ, ਨਾ ਸਟੋਕ ਕਰਨ ਦੀ ਲੋੜ ਹੈ, ਕਿਉਂਕਿ ਇਹ ਸੀਜ਼ਨ ਨੂੰ ਵੀ ਪੰਦਰਾਂ ਵੀਹ ਤੋਂ ਪੰਦਰਾਂ ਤੋਂ ਵੀਹ ਦਿਨ ਪਏ ਆ।
ਹੁਣ ਵੀ ਜੇ ਹਾਲਾਤ ਇੱਦਾਂ ਦੇ ਹੋਣਗੇ ਤੇ ਪ੍ਰਸ਼ਾਸਨ ਸਾਡੇ ਨਾਲੋਂ, ਮੇਰੇ ਨਾਲੋਂ, ਤੁਹਾਡੇ ਨਾਲੋਂ ਜ਼ਿਆਦਾ ਸੁਚੇਤ ਆ ਇਸ ਮਾਮਲੇ ਦੇ ਵਿੱਚ, ਕਿਉਂਕਿ ਇਹ ਮਸਲਾ ਨੈਸ਼ਨਲ ਆਪਣੇ ਹਿੰਦੁਸਤਾਨ ਦੀ ਸਿਕਿਉਰਿਟੀ ਨਾਲ ਜੁੜਿਆ ਹੋਇਆ ਮਸਲਾ ਵਾ, ਕਿਉਂਕਿ ਯੁੱਧ ਚੱਲ ਰਿਹਾ।
ਜੇ ਤੁਸੀਂ ਇਹੋ ਜਿਹੇ ਮੌਕੇ 'ਤੇ ਜਦੋਂ ਦੇਸ਼ ਦੇ ਵਿੱਚ ਤੁਹਾਡੇ ਸਹਿਯੋਗ ਦੀ, ਇੱਕ ਦੂਜੇ ਦੇ ਸਹਿਯੋਗ ਦੀ ਲੋੜ ਆ, ਤੁਸੀਂ ਜੇ ਕਿਸੇ ਤਰ੍ਹਾਂ ਉਹਦੇ ਵਿੱਚੋਂ ਮੁਨਾਫਾ ਲੱਭਦੇ ਫਿਰੋ ਤਾਂ ਇਹ ਤੋਂ ਮਾੜੀ ਗੱਲ ਨਹੀਂ ਹੋਣੀ ਚਾਹੀਦੀ।
ਕਰਿਆਨੇ ਦੀ ਜਾਂ ਸਬਜ਼ੀ ਦੀ ਕੋਈ ਦਿੱਕਤ ਨਜ਼ਰ ਨਹੀਂ ਆ ਰਹੀ। ਬਾਕੀ ਲੋਕਾਂ ਨੂੰ ਵੀ ਥੋੜ੍ਹਾ ਜਿਹਾ ਹੌਸਲਾ ਰੱਖਣਾ ਚਾਹੀਦਾ ਆ ਵੀ ਜ਼ਿਆਦਾਤਰ ਸਟੋਰ ਆਪਾਂ ਕਰੀ ਜਾਈਏ। ਠੀਕ ਆ, ਹਰ ਇਨਸਾਨ ਡਰਦਾ ਵਾ, ਕਿਉਂਕਿ ਜੇ ਵਾਰ ਜ਼ਿਆਦਾ ਗੰਭੀਰ ਸਥਿਤੀ 'ਚ ਪਹੁੰਚ ਗਈ ਅਤੇ ਆਮ ਰੋਜ਼ਮੱਰਾ ਦੀ ਜਿਹੜੀਆਂ ਚੀਜ਼ਾਂ ਵਾ ਸਾਨੂੰ ਉਹਦੀ ਸ਼ੋਰਟੇਜ ਆ ਸਕਦੀ ਆ।
ਜਿਹਨੂੰ ਪੰਜਾਬੀ ਕਹਿੰਦੇ ਬੰਦੇ ਦੇ ਪੁੱਤ ਬਣ ਜਾਓ। ਜਿਹੜਾ ਵੀ ਕੋਈ ਇਹੋ ਜਿਹੀ ਗੱਲ ਕਰਦਾ ਹੋਊਗਾ ਉਹਦੇ ਉੱਪਰ ਬਹੁਤ ਸਖਤ ਐਕਸ਼ਨ ਹੋਊਗਾ ਔਰ ਉਹਦੀਆਂ ਆਉਣ ਵਾਲੀਆਂ ਪੁਸ਼ਤਾਂ ਯਾਦ ਰੱਖਣਗੀਆਂ ਕਿ ਇਹੋ ਜਿਹੇ ਮੌਕੇ ਦੇ ਉੱਪਰ ਕਿਸ ਤਰ੍ਹਾਂ ਮੁਨਾਫਾਖੋਰੀ ਕਰੀਦੀ ਆ। ਦੇਖੋ, ਪਹਿਲਾਂ ਮੈਂ ਗੱਲ ਕਹਿ ਦਿਆਂ ਕਿ ਦੇਸ਼ ਦੇ ਹਾਲਾਤ ਬਹੁਤ ਵਧੀਆ ਨੇ, ਸਾਡਾ ਦੇਸ਼ ਸਦਾ ਹੀ ਚੜ੍ਹਦੀ ਕਲਾ 'ਚ ਅਤੇ ਹੁਣ ਵੀ ਚੜ੍ਹਦੀ ਕਲਾ। ਰਹੀ ਗੱਲ ਜਿਹੜੀ ਤੁਸੀਂ ਦੱਸਿਆ ਕਿ ਜਿਹੜੇ ਕਰਿਆਨੇ ਵਾਲੇ ਕੁਛ ਕੋਲੋਂ, ਮੈਂ ਸਾਰੇ ਲੋਕਾਂ ਨੂੰ ਨਹੀਂ ਮੰਨਦਾ, ਕੁਛ ਇੱਕ ਲੋਕ ਹੈਗੇ ਨੇ ਜਿਹੜੇ ਜਿਹੜੀ ਆਪਦਾ ਵਿੱਚੋਂ ਵੀ ਅਵਸਰ ਲੱਭਦੇ ਨੇ। ਮੈਂ ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇੱਕ ਹਦਾਇਤ ਦੇਣਾ ਚਾਹੁੰਦਾ, ਚੇਤਾਵਨੀ ਦੇਣਾ ਚਾਹੁੰਦਾ ਕਿ ਤੁਸੀਂ ਜੇ ਤੁਸੀਂ ਇਹੋ ਜਿਹੇ ਮੌਕੇ 'ਤੇ ਜਦੋਂ ਦੇਸ਼ ਦੇ ਵਿੱਚ ਤੁਹਾਡੇ ਸਹਿਯੋਗ ਦੀ, ਇੱਕ ਦੂਜੇ ਦੇ ਸਹਿਯੋਗ ਦੀ ਲੋੜ ਆ, ਤੁਸੀਂ ਜੇ ਕਿਸੇ ਤਰ੍ਹਾਂ ਉਹਦੇ ਵਿੱਚੋਂ ਮੁਨਾਫਾ ਲੱਭਦੇ ਫਿਰੋ ਤਾਂ ਇਹ ਤੋਂ ਮਾੜੀ ਗੱਲ ਨਹੀਂ ਹੋਣੀ ਚਾਹੀ ਹੋ ਸਕਦੀ। ਤੁਹਾਡੇ ਉੱਪਰ ਔਰ ਤੁਹਾਡੇ 'ਚ ਔਰ ਦੇਸ਼ ਧਰੋਹੀ ਲੋਕਾਂ ਦੇ ਵਿੱਚ ਕੋਈ ਫਰਕ ਨਹੀਂ। ਇਸ ਕਰਕੇ ਬਿਲਕੁਲ ਤੁਸੀਂ ਜਿਹੜੇ ਹੈਗੇ ਇੱਕ ਜਿਹਨੂੰ ਪੰਜਾਬੀ ਕਹਿੰਦੇ ਬੰਦੇ ਦੇ ਪੁੱਤ ਬਣ ਜਾਓ। ਜਿਹੜਾ ਵੀ ਕੋਈ ਇਹੋ ਜਿਹੀ ਗੱਲ ਕਰਦਾ ਹੋਊਗਾ ਉਹਦੇ ਉੱਪਰ ਬਹੁਤ ਸਖਤ ਐਕਸ਼ਨ ਹੋਊਗਾ ਔਰ ਉਹਦੀਆਂ ਆਉਣ ਵਾਲੀਆਂ ਪੁਸ਼ਤਾਂ ਯਾਦ ਰੱਖਣਗੀਆਂ ਕਿ ਇਹੋ ਜਿਹੇ ਮੌਕੇ ਦੇ ਉੱਪਰ ਕਿਸ ਤਰ੍ਹਾਂ ਮੁਨਾਫਾਖੋਰੀ ਕਰੀਦੀ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਦੁਬਾਰਾ ਤੁਸੀਂ ਜਿਹੜਾ ਪੁੱਛਣਾ ਚਾਹੁੰਦੇ ਮੈਂ ਉਹਦਾ ਹੀ ਉੱਤਰ ਦੇਣ ਲੱਗਾ। ਤੁਹਾਡੇ ਮਾਧਿਅਮ ਰਾਹੀਂ ਇਹੋ ਜਿਹੇ ਲੋਕਾਂ ਨੂੰ ਚੇਤਾਵਨੀ ਕਰਦਾ ਕਿ ਜੇ ਕੋਈ ਇਹੋ ਜਿਹਾ ਬੰਦਾ ਫੜਿਆ ਗਿਆ ਤਾਂ ਸਾਰੀ ਉਮਰ ਆਪਣੀ ਆਉਂਦੀਆਂ ਪੁਸ਼ਤਾਂ ਨੂੰ ਵੀ ਦੱਸੂਗਾ ਕਿ ਇਹੋ ਜਿਹੇ ਮੌਕੇ 'ਤੇ ਕਿੱਦਾਂ ਮੁਨਾਫਾਖੋਰੀ ਕਰੀਦੀ ਅਤੇ ਉਹਦੀ ਸਜ਼ਾ ਕੀ ਹੁੰਦੀ ਹੈ।
ਆਟੇ ਦੀ ਚੱਕੀਆਂ ਦੇ ਉੱਤੇ ਵੀ ਕਹਿ ਲਓ ਕਿ ਇਸ ਕਦਰ ਲੋਕ ਕਹਿ ਲਓ ਕਿ ਮਹਿੰਗੇ ਭਾਅ ਆਟਾ ਖਰੀਦ ਰਹੇ ਆ, ਤਾਂ ਲੱਗਦਾ ਕਿ ਆਟੇ ਦੀ ਚੱਕੀ 'ਤੇ ਵੀ
ਨਹੀਂ, ਲੋਕ ਲੋਕ ਕਈ ਕਈ ਅਫਵਾਹਾਂ ਵੀ ਉਡਾਉਂਦੇ ਨੇ। ਜੇ ਕੋਈ ਇਹੋ ਜਿਹਾ ਤੁਹਾਡੇ ਧਿਆਨ ਦੇ ਵਿੱਚ ਇੱਕ ਆਟਾ ਚੱਕੀ ਵਾਲਾ ਜਾਂ ਕੋਈ ਕਰਿਆਨੇ ਵਾਲਾ ਜਾਂ ਕੋਈ ਹੋਰ ਆ ਕਿਸੇ ਵੀ ਤਰ੍ਹਾਂ ਦਾ ਬੰਦਾ ਜਿਹੜਾ ਇਸ ਟਾਈਮ ਇਹੋ ਜਿਹੇ ਮੌਕੇ 'ਤੇ ਮੁਨਾਫਾਖੋਰੀ ਕਰ ਰਿਹਾ, ਮੈਨੂੰ ਦੱਸੋ। ਤੁਸੀਂ ਖੁੱਲ੍ਹ ਕੇ ਦੱਸੋ, ਗੋਲ ਮੋਲ ਨਾ ਗੱਲ ਕਰੋ, ਖੁੱਲ੍ਹ ਕੇ ਦੱਸੋ ਕਿ ਕਿਹੜੀ ਆਟਾ ਚੱਕੀ ਵਾਲਾ ਜਾਂ ਕਿਹੜਾ ਕਰਿਆਨੇ ਵਾਲਾ। ਮੈਂ ਤੁਹਾਡੇ ਨਾਲ ਚੱਲਦਾ, ਹੁਣੇ ਡੀ ਐਫ ਐਸ ਸੀ ਸਾਹਿਬ ਨੂੰ ਕਹਿਣਾ ਨਾਲ ਚੱਲਦੇ ਹਾਂ। ਜੇ ਉਹਦੀ ਦੁਕਾਨ ਸੀਲ ਨਾ ਹੋਊਗੀ ਤਾਂ ਮੈਨੂੰ ਦੱਸਿਓ। ਇਹ ਤਾਂ ਬਿਨਾਂ ਮਤਲਬ ਜਿਹੜੀ ਆ ਨਾ, ਜਿਹੜੀ ਜਿਹੜੇ ਕੋਈ ਕਈ ਬੰਦੇ ਜਿਹੜੇ ਹੈਗੇ ਆ ਕਿ ਉਹਦਾ ਹੀ ਰੂਮਰ ਬਣਾ ਕੇ ਜੀ ਐਵੇਂ ਕਿਸੇ ਦੇ ਇੱਕ ਦੂਜੇ ਦੇ ਨਾਲ, ਕਿਉਂਕਿ ਦੁਕਾਨਦਾਰਾਂ ਦੀ ਵੀ ਇੱਕ ਦੂਜੇ ਦੇ ਨਾਲ ਲਾਗਤ ਹੁੰਦੀ ਆ ਔਰ ਉਹ ਇਹੋ ਜਿਹੀਆਂ ਗੱਲਾਂ ਕਰਦੇ। ਜੇ ਕੋਈ ਤੁਹਾਡੇ ਧਿਆਨ, ਆਪਾਂ ਹੁਣੇ ਚੱਲਦੇ ਹਾਂ, ਮੈਂ ਹੁਣੇ ਡੀ ਐਫ ਸੀ ਸਾਹਿਬ ਨੂੰ ਫੋਨ ਕਰਦਾ ਔਰ ਡਿਪਾਰਟਮੈਂਟ ਨਾਲ ਲੈ ਕੇ ਚੱਲਦੇ ਹਾਂ, ਉਹਦੀ ਦੁਕਾਨ ਸੀਲ ਕਰਾ ਕੇ ਆਵਾਂਗੇ।
ਫੂਡ ਸਪਲਾਈ ਨੂੰ ਆਪਣੇ ਪੱਧਰ 'ਤੇ ਕਹਿ ਲਓ ਕਿ ਸ਼ਹਿਰ ਦੇ ਵਿੱਚ ਦੁਕਾਨਾਂ ਦੇ ਉੱਤੇ ਰੇਟ ਕਨਫਰਮ ਕਰਨੇ ਚਾਹੀਦੇ ਕਿ ਨਹੀਂ ਚਾਹੀਦੇ?
ਬਿਲਕੁਲ, ਇੱਕ ਦੇਖੋ, ਹਰ ਇੱਕ ਚੀਜ਼ ਦਾ ਆਪਣੇ ਹਰ ਇੱਕ ਦੇ ਐਮ ਆਰ ਪੀ ਲਿਖੀ ਹੋਈ ਹੈ। ਜੇ ਕੋਈ ਕਿਸੇ ਤਰ੍ਹਾਂ ਦੀ ਕੋਈ ਇਹੋ ਜਿਹੀ ਫੂਡ ਸਪਲਾਈ ਵਾਲਿਆਂ ਨੇ ਬਿਲਕੁਲ ਚੈੱਕ ਕਰ ਰਹੇ, ਸਾਰਾ ਡਿਪਾਰਟਮੈਂਟ, ਸਾਰਾ ਜਿਹੜਾ ਹੈਗਾ ਜਿਹੜਾ ਪ੍ਰਸ਼ਾਸਨ ਆ, ਇਸ ਸਮੇਂ ਬਹੁਤ ਹੀ ਅਲਰਟ ਲੱਗਾ ਅਲਰਟ ਹੈ। ਕਿਸੇ ਵੀ ਤਰ੍ਹਾਂ ਦੀ ਉਹ ਕੋਈ ਅਣਗਹਿਲੀ ਨਹੀਂ ਵਰਤ ਰਿਹਾ ਔਰ ਕਿਸੇ ਵੀ ਤਰ੍ਹਾਂ ਦੀ ਕਿਸੇ ਨੂੰ ਮੁਨਾਫਾਖੋਰੀ ਕਰਨ ਦੀ ਇੱਕ ਪਰਸੈਂਟ ਵੀ ਇਜਾਜ਼ਤ ਨਹੀਂ ਆ।
ਤੁਹਾਡੇ ਹਿਸਾਬ ਨਾਲ ਫੂਡ ਸਪਲਾਈ ਮਹਿਕਮੇ ਨੂੰ ਜਿਹੜੇ ਕਿ ਸਮਾਨ ਦੀ ਲਿਸਟ ਜਾਰੀ ਕਰਨੀ ਚਾਹੀਦੀ ਹੈ?
ਮੈਂ ਵੀਰੇ ਪਹਿਲਾਂ ਕੀਤੀਆਂ ਹੋਈਆਂ ਲਿਸਟਾਂ, ਜਿਹੜੀ ਕੋਈ ਇਹਨਾਂ ਕਹਿ ਦਿੰਦੇ ਆ, ਹਦਾਇਤ ਦੱਸਦੇ ਨੇ ਕਿ ਸਾਰੇ ਮੈਂ ਫੂਡ ਸਪਲਾਈ ਡਿਪਾਰਟਮੈਂਟ ਨੂੰ ਡੀ ਸੀ ਸਾਹਿਬ ਨਾਲ ਗੱਲ ਕਰਕੇ, ਸਾਡੀ ਮੀਟਿੰਗ ਹੈ ਡੇਢ ਵਜੇ, ਇਹ ਕਹਿ ਦਿੰਦੇ ਕਿ ਹਰ ਦੁਕਾਨ ਦੇ ਉੱਪਰ ਜਿਹੜੀਆਂ ਮੇਨ ਆਈਟਮਾਂ ਸਾਰੀਆਂ ਦੇ ਉਹਨਾਂ ਦੇ ਮੁੱਲ ਦੀਆਂ ਜਿਹੜੇ ਹੈਗੇ ਆ ਲਾਈ ਪੱਟੀਆਂ ਲਾਈਆਂ ਜਾਣ, ਤਾਂ ਕਿ ਕਿਸੇ ਨੂੰ ਕੋਈ ਕਿਸੇ ਵੀ ਤਰ੍ਹਾਂ ਦਾ ਮੁਗਾਲਤਾ ਨਾ ਰਹਿ ਸਕੇ ਔਰ ਜਿਹੜੇ ਸਹੀ ਦਾਮ 'ਤੇ ਸਹੀ ਰੇਟ ਦੇ ਉੱਪਰ ਸਾਰਿਆਂ ਨੂੰ ਰਾਸ਼ਨ ਆ ਜਾਂ ਕੋਈ ਵੀ ਸਾ ਚੀਜ਼ ਆ ਉਹ ਮਿਲ ਸਕੇ।
ਜਦ ਤੱਕ
ਇਹ ਸਾਰੀ ਹਦਾਇਤ ਜਿਹੜੀ ਆ ਡੀ ਸੀ ਸਾਹਿਬ ਨੂੰ ਰਿਕੁਐਸਟ ਕਰਦੇ ਹਾਂ, ਡੀ ਐਫ ਐਸ ਸੀ ਸਾਹਿਬ ਨੂੰ ਕਹਿ ਦਿੰਦੇ ਹਾਂ ਕਿ ਜਿੰਨੀਆਂ ਚਾਹੇ ਰੇਹੜੀਆਂ ਵਾਲੇ ਹੋਣ, ਚਾਹੇ ਕੋਈ ਚੱਕੀਆਂ ਵਾਲੇ ਹੋਣ, ਚਾਹੇ ਕੋਈ ਕਰਿਆਨੇ ਵਾਲੇ ਹੋਣ, ਉਹਨਾਂ ਉਹਨਾਂ ਦੇ ਉੱਪਰ ਜਿਹੜਾ ਵੀ ਰੇਟ ਆ ਉਹਦੀ ਫੱਟੀ ਲੱਗੀ ਜਾਵੇ ਕਿ ਆਹ ਆਟਾ ਇਹ ਭਾਅ ਆ, ਸਬਜ਼ੀ ਇਸ ਭਾਅ, ਤਾਂ ਕਿ ਕੋਈ ਮੁਨਾਫਾਖੋਰੀ ਨਾ ਕਰ ਸਕੇ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਕਰਨ ਪ੍ਰਤਾਪ ਸਿੰਘ ਦੁਆਬਾ।
ਹਾਂਜੀ ਸਰ, ਤੁਸੀਂ ਵੀ ਕਹਿ ਲਓ ਕਿ ਇੱਕ ਪੈਟਰੋਲ ਪੰਪ ਦੇ ਓਨਰ ਹੋ ਓਨਰ ਹੋ ਤਾਂ ਜਿਵੇਂ ਕਿ ਜੰਗ ਚੱਲ ਰਹੀ ਹੈ ਤਾਂ ਦੂਜੇ ਪਾਸੇ ਕਈ ਕਹਿ ਲਓ ਕਿ ਲੋਕ ਜਿਹੜੇ ਕਿ ਤੇਲ ਇਕੱਠਾ ਕਰਨ 'ਤੇ ਲੱਗੇ ਹੈ, ਤਾਂ ਕੀ ਕੋਈ ਤੇਲ ਦੀ ਕੋਈ ਸ਼ੋਰਟੇਜ ਆ ਰਹੀ ਹੈ?
ਹਾਂਜੀ। ਨਹੀਂ ਜੀ ਨਹੀਂ, ਬਿਲਕੁਲ ਕੋਈ ਸ਼ੋਰਟੇਜ ਨਹੀਂ ਹੈਗੀ। ਮੈਂ ਵੀ ਸਗੋਂ ਪੰਜਾਬ ਦੀ ਜਨਤਾ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਜੀ, ਗੌਰਮੈਂਟ ਵੱਲੋਂ ਪੁਖਤਾ ਪ੍ਰਬੰਧ ਨੇ, ਤੇਲ ਕੰਪਨੀਆਂ ਵੱਲੋਂ ਪੂਰੀ ਤੇਲ ਦੀ ਨਿਰਵਿਘਨ ਸਪਲਾਈ ਹੈਗੀ ਹੈ ਜੀ। ਕਿਸੇ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ, ਨਾ ਸਟੋਕ ਕਰਨ ਦੀ ਲੋੜ ਹੈ, ਕਿਉਂਕਿ ਇਹ ਸੀਜ਼ਨ ਨੂੰ ਵੀ ਪੰਦਰਾਂ ਵੀਹ ਤੋਂ ਪੰਦਰਾਂ ਤੋਂ ਵੀਹ ਦਿਨ ਪਏ ਆ। ਇਸ ਲਈ ਕੋਈ ਬਿਲਕੁਲ ਨਾ ਘਬਰਾਓ। ਪੰਪਾਂ 'ਤੇ ਵੀ ਪੂਰਾ ਤੇਲ ਹੈ, ਪੂਰੇ ਟੈਂਕ ਭਰੇ ਨੇ ਪੰਪਾਂ ਵਾਲਿਆਂ ਦੇ, ਐਵੇਂ ਪੈਨਿਕ ਕ੍ਰੀਏਟ ਕਰਨ ਦੀ ਕੋਈ ਲੋੜ ਨਹੀਂ ਹੈਗੀ।
ਨਹੀਂ, ਜਿਵੇਂ ਕਿ ਸੁਲਤਾਨਪੁਰ ਜਾਂ ਆਲੇ ਦੁਆਲੇ ਪਿੰਡਾਂ 'ਚ ਦੇਖਣ ਨੂੰ ਆਉਂਦਾ ਵਾ ਕਿ ਲੋਕ ਤੇਲ ਇਕੱਠਾ ਕਰਨ ਦੇ ਵਿੱਚ ਲੱਗੇ ਪਏ ਆ।
ਹਾਂਜੀ, ਨਹੀਂ ਉਹ ਸੁਭਾਵਿਕ ਹੈ ਜੀ, ਜਦੋਂ ਇੱਦਾਂ ਜੰਗ ਦੀ ਸੂਚਨਾ ਹੋਵੇ ਅਤੇ ਹਰ ਇੱਕ ਦੇ ਮਨ 'ਚ ਹੁੰਦਾ ਡਰ ਵੀ ਆਪਾਂ ਤੇਲ ਇਕੱਠਾ ਕਰ ਲਈਏ, ਪਰ ਅਸੀਂ ਫਿਰ ਵੀ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ, ਕੋਈ ਵੀ ਇਹੋ ਜਿਹੀ ਘਬਰਾਉਣ ਦੀ ਲੋੜ ਨਹੀਂ ਹੈਗੀ। ਪੰਪਾਂ 'ਤੇ ਸਾਰਿਆਂ 'ਤੇ ਤੇਲ ਹੈਗਾ। ਪਿੱਛੇ ਇੱਕ ਇੱਕ ਜਾਂ ਦੋ ਦਿਨ ਪ੍ਰੋਬਲਮ ਆਈ ਸੀਗੀ, ਪ੍ਰੋਬਲਮ ਉਹ ਵੀ ਇਹ ਸੀਗੀ, ਸਿਸਟਮ ਦੀ ਪ੍ਰੋਬਲਮ ਸੀ, ਪਰ ਉਹ ਪੂਰੀ ਕੱਲ੍ਹ ਸਹੀ ਹੋ ਗਈ ਹੈ। ਉਹ ਸਾਰੇ ਪੰਜਾਬ ਦੇ ਸਾਰੇ ਪੰਪਾਂ 'ਤੇ ਟੋਟਲੀ ਮਾਲ ਹੈਗਾ।
ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਕਿਤੇ ਨਾ ਕਿਤੇ ਕੋਈ ਬਲੈਕ ਦੇ ਵਿੱਚ ਵੀ ਤੇਲ ਵੇਚਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ?
ਨਹੀਂ ਨਹੀਂ ਨਹੀਂ, ਇਹੋ ਜਿਹਾ ਤਾਂ ਬਿਲਕੁਲ ਵੀ ਕਦੀ ਪੂਰੇ ਇੰਡੀਆ ਵਿੱਚ ਹੀ ਇਹੋ ਜਿਹਾ ਕਿਤੇ ਮਾਹੌਲ ਨਹੀਂ ਹੈਗਾ ਜੀ ਬਲੈਕ ਹੋਵੇ, ਕਿਉਂਕਿ ਪੰਪਾਂ 'ਤੇ ਟੋਟਲੀ ਸਿਸਟਮ ਆਟੋ ਆਟੋਮੇਟਿਡ ਨੇ। ਜੋ ਕੰਪਨੀ ਦਾ ਰੇਟ ਆ, ਉਹੀ ਰੇਟ 'ਤੇ ਅਸੀਂ ਮਾਲ ਸਕਦੇ ਵੇਚ। ਸਾਡੇ ਕੋਲ ਕੋਈ ਇਹੋ ਜਿਹੀ ਪਾਵਰ ਨਹੀਂ, ਕਿਸੇ ਵੀ ਪੰਜਾਬ ਦੇ ਡੀਲਰ ਕੋਲ ਕੋਈ ਇਹੋ ਜਿਹੀ ਪਾਵਰ ਨਹੀਂ ਹੈਗੀ ਬਲੈਕ 'ਚ ਤੇਲ ਵੇ ਵੇਚੇ ਉਹ।
ਜੇ ਆਪਾਂ ਗੱਲ ਕਰੀਏ, ਤੁਹਾਡੇ ਫਾਦਰ ਸਾਹਿਬ ਵੀ ਕਹਿ ਲਓ ਕਿ ਪ੍ਰਧਾਨ ਵੀ ਹੈਗੇ ਪੰਜਾਬ ਦੇ ਪੰਪਾਂ ਦੇ, ਤਾਂ ਆਮ ਲੋਕਾਂ ਨੂੰ ਕੀ ਅਪੀਲ ਕੀ ਕਰਨਾ ਚਾਹੁੰਦੇ?
ਹਾਂਜੀ। ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ, ਘਬਰਾਓ ਨਾ, ਆਪਣੇ ਘਰਾਂ 'ਚ ਆਪ ਬੈਠੋ, ਕੰਮ ਕਾਰ 'ਤੇ ਜਾਓ ਅਤੇ ਇਹੋ ਜਿਹੀ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਪੈਟਰੋਲ ਡੀਜ਼ਲ ਦੀ ਨਿਰਵਿਘਨ ਸਪਲਾਈ ਹੈ ਸਾਰੇ ਪੰਪਾਂ 'ਤੇ, ਜਦੋਂ ਤੁਸੀਂ ਜਿੰਨਾ ਮਰਜ਼ੀ ਚਾਹੋ ਪਵਾ ਪਵਾ ਸਕਦੇ ਹੋ, ਪਰ ਐਵੇਂ ਸਟੋਕ ਇਕੱਠਾ ਕਰਨ ਦੀ ਕੋਈ ਲੋੜ ਨਹੀਂ ਹੈਗੀ। ਧੰਨਵਾਦ ਜੀ।
ਦੀਪਕ ਜੀ, ਤੁਸੀਂ ਵੀ ਸ਼ਹਿਰੀ ਪ੍ਰਧਾਨ ਹੋ ਕਾਂਗਰਸ ਪਾਰਟੀ ਦੇ, ਕਿਉਂਕਿ ਜਿੱਦਾਂ ਦੇ ਦੇਸ਼ ਦੇ ਹਾਲਾਤ ਚੱਲਦੇ ਪਏ ਹੈ, ਜੇ ਮੁਨਾਫਾ ਖੋਰ ਖੋਰ ਜਿਹੜੀ ਗੱਲ ਕਰੀਏ, ਉਹਨਾਂ ਵੱਲੋਂ ਵੀ ਕਹਿ ਲਓ ਕਿ ਬਲੈਕਮੇਲਿੰਗ ਕੀਤੀ ਜਾਂਦੀ ਹੈ ਖਾਣ ਪੀਣ ਦੇ ਸਮਾਨ ਦੇ ਉੱਤੇ, ਤਾਂ ਸ਼ਹਿਰ ਦੇ ਵਿੱਚ ਵੀ ਕਈ ਇੱਦਾਂ ਦੇ ਹੈਗੇ ਜਿਵੇਂ ਕਿ ਵੱਧ ਰੇਟ ਲੈ ਕੇ ਕਰਿਆਨੇ ਦਾ ਜਾਂ ਆਟੇ ਦਾ ਆਟਾ ਵੇਚ ਰਹੇ ਆ, ਉੱਥੇ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਦੇਖੋ, ਗੱਲ ਇਹ ਆ ਕਿ ਪਹਿਲੀ ਗੱਲ ਤਾਂ ਇਹ ਆ ਕਿ ਪ੍ਰਸ਼ਾਸਨ ਇੱਦਾਂ ਦੇ ਕੰਮਾਂ 'ਚ ਬੜਾ ਸੁਚੇਤ ਆ, ਬੜਾ ਸਖਤ ਆ। ਮੈਂ ਨਹੀਂ ਸਮਝਦਾ ਕਿ ਕੋਈ ਮੁਨਾਫਾਖੋਰ ਇੱਦਾਂ ਦਾ ਕੰਮ ਕਰ ਸਕਦਾ। ਬਾਕੀ ਜਿਵੇਂ ਤੁਸੀਂ ਦੇਖਦੇ ਹੋ ਕਿ ਕਰੋਨਾ ਕਾਲ ਦੇ ਵਿੱਚ ਵੀ ਸਰਕਾਰ ਨੇ, ਪ੍ਰਸ਼ਾਸਨ ਨੇ ਲਿਸਟਾਂ ਜਾਰੀ ਕੀਤੀਆਂ ਸੀਗੀਆਂ ਕਰਿਆਨੇ ਦੇ ਰੇਟ ਦੀਆਂ, ਸਬਜ਼ੀਆਂ ਦੀਆਂ, ਕਿਉਂਕਿ ਆਮ ਲੋਕਾਂ ਨੂੰ ਦਿੱਕਤ ਨਾ ਆ ਸਕੇ। ਅਤੇ ਉਹਦੇ ਮੁਤੱਲਕ ਹੁਣ ਵੀ ਜੇ ਹਾਲਾਤ ਇੱਦਾਂ ਦੇ ਹੋਣਗੇ ਤਾਂ ਪ੍ਰਸ਼ਾਸਨ ਸਾਡੇ ਨਾਲੋਂ, ਮੇਰੇ ਨਾਲੋਂ, ਤੁਹਾਡੇ ਨਾਲੋਂ ਜ਼ਿਆਦਾ ਸੁਚੇਤ ਆ ਇਸ ਮਾਮਲੇ ਦੇ ਵਿੱਚ, ਕਿਉਂਕਿ ਇਹ ਮਸਲਾ ਨੈਸ਼ਨਲ ਆਪਣੇ ਹਿੰਦੁਸਤਾਨ ਦੀ ਸਿਕਿਉਰਿਟੀ ਨਾਲ ਜੁੜਿਆ ਹੋਇਆ ਮਸਲਾ ਵਾ, ਕਿਉਂਕਿ ਯੁੱਧ ਚੱਲ ਰਿਹਾ। ਅਤੇ ਇਸ ਕਰਕੇ ਡੀ ਸੀ ਸਾਹਿਬ ਉਚਿਤ ਸਮੇਂ 'ਤੇ ਜੋ ਵੀ ਫੈਸਲਾ ਲੈਣਗੇ, ਮੈਂ ਸਮਝਦਾ ਕਿ ਉਹ ਜਲਦ ਹੀ, ਜੇ ਇੱਦਾਂ ਦੇ ਹਾਲਾਤ ਨਜ਼ਰ ਆਉਂਦੇ ਹੋਏ, ਕਿਤੇ ਨਾ ਕਿਤੇ ਉਹਨਾਂ ਨੂੰ ਕਮਜ਼ੋਰੀ ਨਜ਼ਰ ਆਉਂਦੀ ਹੋਈ, ਕਿਉਂਕਿ ਲੋਕ ਆ, ਅੱਜ ਕੱਲ੍ਹ ਮੀਡੀਆ ਬਹੁਤ ਤੇਜ਼ ਆ, ਲੋਕਾਂ ਦੀ ਆਵਾਜ਼ ਬਹੁਤ ਜਲਦ ਪ੍ਰਸ਼ਾਸਨ ਤੱਕ ਪਹੁੰਚ ਜਾਂਦੀ ਆ।
ਜਿਵੇਂ ਕਿ ਲੋਕ ਵੀ ਪੈਨਿਕ ਹੋ ਰਹੇ ਆ, ਰਾਸ਼ਨ ਇਕੱਠਾ ਕਰ ਰਹੇ ਆ, ਕਿਤੇ ਨਾ ਕਿਤੇ ਰੇਟ ਵੀ ਇਹ ਵੱਧ ਲੱਗ ਲੱਗ
ਦੇਖੋ, ਹਜੇ ਤੱਕ ਤਾਂ ਮੈਨੂੰ ਲੱਗਦਾ ਨਹੀਂ ਗਾ ਕਿ ਇੱਦਾਂ ਦੀ ਸਥਿਤੀ ਆ। ਬਾਕੀ ਲੋਕ ਪੈਨਿਕ ਹੋ ਰਹੇ ਆ, ਇਹ 'ਚ ਕੋਈ ਦੋ ਰਾਏ ਨਹੀਂ, ਕਿਉਂਕਿ ਕੱਲ੍ਹ ਪੈਟਰੋਲ ਪੰਪਾਂ 'ਤੇ ਵੀ ਲੋਕ ਪੈਟਰੋਲ ਡੀਜ਼ਲ ਭਰਾਈ ਜਾ ਰਹੇ ਆ, ਲਗਾਤਾਰ ਸਟੋਰ ਕਰੀ ਜਾ ਰਹੇ ਆ, ਜਦ ਕਿ ਪਿੱਛੋਂ ਸਪਲਾਈ ਦੀ ਕੋਈ ਵੀ ਦਿੱਕਤ ਹਜੇ ਤੱਕ ਇੱਦਾਂ ਦੀ ਸਥਿਤੀ ਹੈ ਨਹੀਂ ਗੀ। ਇਸੇ ਤਰ੍ਹਾਂ ਕਰਿਆਨੇ ਦੀ ਜਾਂ ਸਬਜ਼ੀ ਦੀ ਕੋਈ ਦਿੱਕਤ ਨਜ਼ਰ ਨਹੀਂ ਆ ਰਹੀ।
ਬਾਕੀ ਲੋਕਾਂ ਨੂੰ ਵੀ ਥੋੜ੍ਹਾ ਜਿਹਾ ਹੌਸਲਾ ਰੱਖਣਾ ਚਾਹੀਦਾ ਆ ਵੀ ਜ਼ਿਆਦਾਤਰ ਸਟੋਰ ਆਪਾਂ ਕਰੀ ਜਾਈਏ। ਠੀਕ ਆ, ਹਰ ਇਨਸਾਨ ਡਰਦਾ ਵਾ, ਕਿਉਂਕਿ ਜੇ ਵਾਰ ਜ਼ਿਆਦਾ ਗੰਭੀਰ ਸਥਿਤੀ 'ਚ ਪਹੁੰਚ ਗਈ ਤਾਂ ਆਮ ਰੋਜ਼ਮੱਰਾ ਦੀ ਜਿਹੜੀਆਂ ਚੀਜ਼ਾਂ ਵਾ ਸਾਨੂੰ ਉਹਦੀ ਸ਼ੋਰਟੇਜ ਆ ਸਕਦੀ ਆ।
ਪ੍ਰਸ਼ਾਸਨ ਨੂੰ ਚਾਹੀਦਾ ਕਿ ਦੁਕਾਨਦਾਰਾਂ ਦੀ ਜਿਹੜੀ ਕਿ ਕਰਿਆਨੇ ਦੇ ਸਮਾਨ ਦੀ ਜਾਂ ਹੋਰ ਚੀਜ਼ਾਂ ਦੀ ਲਿਸਟ ਜਾਰੀ ਕਰਨ ਰੇਟ।
ਦੇਖੋ, ਪ੍ਰਸ਼ਾਸਨ ਜੇ ਹੈ, ਦੇਖੋ ਅੱਜ ਦੂਸਰਾ ਦਿਨ ਆ ਜੋ ਪੈਨਿਕ ਹੋ ਰਿਹਾ, ਜਨਤਾ ਵੀ ਪੈਨਿਕ ਹੋ ਰਹੀ ਆ ਔਰ ਮਾਹੌਲ ਵੀ ਪੈਨਿਕ ਹੋ ਰਿਹਾ। ਔਰ ਜੇ ਡੀ ਸੀ ਸਾਹਿਬ, ਮੈਂ ਸਮਝਦਾ ਕਿ ਪ੍ਰਸ਼ਾਸਨ ਜ਼ਿਆਦਾ ਸੁਚੇਤ ਆ ਸਾਡੇ ਤੁਹਾਡੇ ਨਾਲੋਂ, ਪ੍ਰਸ਼ਾਸਨ ਜ਼ਿਆਦਾ ਸੁਚੇਤ ਆ। ਜੇ ਉਹਨਾਂ ਨੂੰ ਕਿਤੇ ਦਿੱਕਤ ਪਰੇਸ਼ਾਨੀ ਥੋੜ੍ਹੀ ਜਿਹੀ ਵੀ ਨਜ਼ਰ ਆਈ ਤਾਂ ਨੈਚੁਰਲੀ ਆ ਕਿ ਰੇਟ ਜਾਰੀ ਕੀਤੇ ਜਾਣਗੇ, ਰੇਟ ਲਿਸਟ ਜਾਰੀ ਹੋਊਗੀ। ਔਰ ਠੀਕ ਆ, ਦੁਕਾਨਦਾਰ ਆਪਣਾ ਜਿਹੜਾ ਵਾਜਿਬ ਜਿਹੜਾ ਪ੍ਰੋਫਿਟ ਆ ਉਹ ਲੈ ਕੇ ਕਾਰੋਬਾਰ ਕਰਦਾ ਔਰ ਉਹ 'ਤੇ ਕਰਨਾ ਵੀ ਚਾਹੀਦਾ ਵਾ। ਬਾਕੀ ਜੇ ਕੁਝ ਪਰਸੈਂਟ ਕੁਝ ਲੋਕ ਜੇ ਆਮ ਲੋਕਾਂ ਦਾ ਨਜਾਇਜ਼ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰੂਗੇ ਤੇ ਪ੍ਰਸ਼ਾਸਨ ਉਹਨਾਂ 'ਤੇ ਸਖਤ ਐਕਸ਼ਨ ਲਊਗਾ, ਬਿਲਕੁਲ ਉਮੀਦ ਆ ਔਰ ਪ੍ਰਸ਼ਾਸਨ ਦੀ ਡਿਊਟੀ ਵੀ ਆ। ਮੈਨੂੰ ਨਹੀਂ ਲੱਗਦਾ ਕਿ ਇਹਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਹਜੇ ਆ ਸਕਦੀ ਹੈ।